ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਖਲੋਤੇ ਆ। ਸਾਧੂਗੜ੍ਹ ਅੱਡਾ, ਸਾਧੂਗੜ੍ਹ ਅੱਡੇ 'ਚ ਤੇ ਸੰਗਤਾਂ ਨੇ ਜਿਹੜਾ ਵਾ ਉਹ ਮੋਰਚਾ ਲਾ ਲਿਆ ਜੋ ਦਿੱਲੀ ਨੂੰ ਕੂਚ ਕਰ ਰਹੀਆਂ ਵਾ। ਪਰ ਜਦੋਂ ਅਸੀਂ ਇੱਥੇ ਕੂਚ ਕੀਤੀ ਆ, ਇੱਥੇ ਡੇਰੇ ਲਾਏ ਆ ਤੇ ਲਾਗੇ ਲਾਗੇ ਪਿੰਡਾਂ ਦੇ ਜਿੰਨੇ ਵੀ ਆ ਨੌਜਵਾਨ, ਬੀਬੀਆਂ, ਭੈਣਾਂ, ਬਜ਼ੁਰਗ, ਉਹ ਸਾਰੇ ਇੱਥੇ ਸਾਰ ਲੈ ਰਹੇ ਆ। ਤੇ ਨੌਜਵਾਨ ਇੱਥੇ ਆਣ ਕੇ ਤੇ ਜਿੰਨੇ ਵੀ ਕਿਸਾਨ ਆ, ਟਰਾਲੀਆਂ ਦੇ ਵਿੱਚ ਆ, ਗੱਡੀਆਂ ਦੇ ਵਿੱਚ ਆ, ਜਿੱਥੇ ਜਿੱਥੇ ਡੇਰੇ ਲੱਗੇ ਆ, ਉਹਨਾਂ ਨੂੰ ਆਣ ਕੇ ਦੁੱਧ ਦੀ ਸੇਵਾ ਕਰ ਰਹੇ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ KAPURTHALA ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ। ਜੋ ਸਾਡੀ ਕੱਲ ਕੇਂਦਰ ਦੇ ਨਾਲ ਮੀਟਿੰਗ ਸੀਗੀ 12 ਤਰੀਕ ਨੂੰ 5 ਵਜੇ, ਉਹ ਮੀਟਿੰਗ ਤਾਂ ਲੰਬਾ ਸਮਾਂ ਚੱਲੀ ਆ, ਤਕਰੀਬਨ 4-5 ਘੰਟੇ, ਪਰ ਉਹਦੇ ਚੋਂ ਨਿਕਲਿਆ ਕੁਝ ਨਹੀਂ, ਕਿਉਂਕਿ MSP ਜਿਹੜੀ ਆ ਇਹ ਤੋਂ ਘੱਟ ਜਿਹੜੀ ਆ ਕਿਸਾਨਾਂ ਦੀ ਗੱਲ ਨਹੀਂ ਹੈਗੀ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਖਲੋਤੇ ਆ। ਸਾਧੂਗੜ੍ਹ ਅੱਡਾ, ਸਾਧੂਗੜ੍ਹ ਅੱਡੇ 'ਚ ਤੇ ਸੰਗਤਾਂ ਨੇ ਜਿਹੜਾ ਵਾ ਉਹ ਮੋਰਚਾ ਲਾ ਲਿਆ ਜੋ ਦਿੱਲੀ ਨੂੰ ਕੂਚ ਕਰ ਰਹੀਆਂ ਵਾ।
ਹਾਂਜੀ,
ਪਰ ਜਦੋਂ ਅਸੀਂ ਇੱਥੇ ਕੂਚ ਕੀਤੀ ਆ, ਇੱਥੇ ਡੇਰੇ ਲਾਏ ਆ ਤੇ ਲਾਗੇ ਲਾਗੇ ਪਿੰਡਾਂ ਦੇ ਜਿੰਨੇ ਵੀ ਆ ਨੌਜਵਾਨ, ਬੀਬੀਆਂ, ਭੈਣਾਂ, ਬਜ਼ੁਰਗ, ਉਹ ਸਾਰੇ ਇੱਥੇ ਸਾਰ ਲੈ ਰਹੇ ਆ। ਤੇ ਨੌਜਵਾਨ ਇੱਥੇ ਆਣ ਕੇ ਤੇ ਜਿੰਨੇ ਵੀ ਕਿਸਾਨ ਆ, ਟਰਾਲੀਆਂ ਦੇ ਵਿੱਚ ਆ, ਗੱਡੀਆਂ ਦੇ ਵਿੱਚ ਆ, ਜਿੱਥੇ ਜਿੱਥੇ ਡੇਰੇ ਲੱਗੇ ਆ, ਉਹਨਾਂ ਨੂੰ ਆਣ ਕੇ ਦੁੱਧ ਦੀ ਸੇਵਾ ਕਰ ਰਹੇ ਆ। ਇਸ ਕਰਕੇ ਅਸੀਂ ਕਹਿੰਦੇ ਆ ਪੰਜਾਬ ਆ, ਜਦੋਂ ਵੀ ਪੰਜਾਬ ਤੇ ਕੋਈ ਹੱਲਾ ਕੀਤਾ ਕਿਸੇ ਨੇ ਬਾਹਰੋਂ ਆਣ ਕੇ, ਤੇ ਸਾਰਿਆਂ ਨੇ ਇਕੱਠੇ ਹੋ ਕੇ ਤੇ ਉਹਦਾ ਵਿਰੋਧ ਕੀਤਾ ਵਾ ਤੇ ਡਟ ਕੇ ਮੈਦਾਨ 'ਚ ਲੜੇ ਆ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਮੋਦੀ ਸਰਕਾਰ ਨੂੰ ਵੀ ਭਾਈ ਅਜੇ ਵੀ ਤੇਰੇ ਕੋਲ ਸਮਾਂ ਹੈਗਾ, ਮੰਨੀਆਂ ਹੋਈਆਂ ਜਿਹੜੀਆਂ ਮੰਗਾਂ ਵਾ ਉਹ ਕਿਸਾਨਾਂ ਮਜ਼ਦੂਰਾਂ ਨੂੰ ਦੇ ਦਿਓ ਤੇ ਅਗਲੇ ਬੰਨੇ ਜੋ ਜ਼ਮੀਨਾਂ ਖੋਹਣ ਦਾ ਤੁਸੀਂ ਕਾਰਪੋਰੇਟ ਘਰਾਣੇ ਨੂੰ ਖੁੱਲ੍ਹ ਦਿੱਤੀ ਆ, ਉਹਦੇ ਤੋਂ ਬਾਜ ਆ ਜਾਓ, ਨਹੀਂ ਤੇ ਤੁਹਾਡੀਆਂ ਜੜ੍ਹਾਂ ਹੁਣ ਕਿਸਾਨ ਤੇ ਮਜ਼ਦੂਰ ਤੇ ਪੂਰਾ ਦੇਸ਼ ਪੁੱਟ ਕੇ ਹਟੂਗਾ। ਸਾਨੂੰ ਇਹੋ ਜਿਹੇ ਨੌਜਵਾਨਾਂ ਤੇ ਮਾਣ ਆ। ਇਸ ਟਾਈਮ ਸਾਨੂੰ ਇਹ ਸਮੁੰਦਰ ਜਿਹੜਾ ਵਾ ਸਾਨੂੰ ਵੀ ਦੇ ਕੇ ਚੱਲੇ ਆ ਤੇ ਸਾਰੀਆਂ ਟਰਾਲੀਆਂ ਨੂੰ ਵਰਤਾ ਰਹੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਪ੍ਰਧਾਨ ਜੀ, ਤੁਹਾਡਾ ਕਿਹੜਾ ਏਰੀਆ ਤੇ ਕਿਹੜਾ ਜ਼ਿਲ੍ਹਾ ਪੈ ਰਿਹਾ ਜੀ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ KAPURTHALA ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ। ਜੋ ਦਿੱਲੀ ਦੂਜੀ ਵਾਰ ਮੋਰਚਾ ਲੱਗਣ ਜਾ ਰਿਹਾ ਵਾ, ਮੋਦੀ ਹਕੂਮਤ ਮੰਨੀਆਂ ਹੋਈਆਂ ਮੰਗਾਂ ਤੋਂ ਮੁੱਕਰੀ ਆ ਤੇ ਅਗਲੇ ਬੰਨੇ ਕਣਕ ਤੋਂ ਇੰਪੋਰਟ ਡਿਊਟੀ ਚੁੱਕਣਾ, ਚਿੱਪ ਵਾਲੇ ਮੀਟਰ ਲਾਉਣਾ, ਤੇ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨਾਂ ਰਿਕਵਾਇਰ ਕਰਨੀਆਂ, ਇਹੋ ਜਿਹੇ ਬਹੁਤ ਸਾਰੇ ਜਿਹੜੇ ਉਹ ਕਾਨੂੰਨ ਲੈ ਕੇ ਆਈ ਆ। ਸਭ ਤੋਂ ਵੱਡਾ ਜਿਹੜਾ ਗੱਲ ਹੈ ਐਮਐਸਪੀ ਦੀ, ਤੇ ਐਮਐਸਪੀ ਦਾ ਕਾਨੂੰਨ ਦੇਣ ਦੀ, ਸਵਾਮੀਨਾਥਨ ਡਾਕਟਰ ਦੀ ਜਿਹੜੀ ਰਿਪੋਰਟ ਉਹ ਲਾਗੂ ਕਰਨ ਦੀ ਮੋਦੀ ਹੋਣਾਂ ਨੇ ਜਿਹੜਾ ਵਾ ਲਿਖਤੀ ਦਿੱਤਾ ਸੀਗਾ, ਉਹਦੇ ਤੋਂ ਮੁੱਕਰੀ ਆ। ਆਪਾਂ ਅੱਜ ਗੱਲ ਅੰਦੋਲਨ ਦੀ ਕਰਦੇ ਆ। ਅੱਜ 12 ਫਰਵਰੀ ਆ, 11 ਫਰਵਰੀ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ ਤੇ ਭਾਰਤ ਤੋਂ ਕਿਸਾਨ ਮਜ਼ਦੂਰ ਜਿਹੜੇ ਉਹ ਮੈਦਾਨ ਦੇ ਵਿੱਚ ਆ। ਇਸ ਟਾਈਮ ਸਾਡਾ ਇਸ ਟਾਈਮ ਡੇਰਾ ਲੱਗਾ ਵਾ, ਸ਼ਾਇਦ ਜਿਹੜਾ ਸ਼ਾਮ ਦਾ ਰੋਟੀ ਪਾਣੀ ਆ ਉਹ ਚੱਲ ਰਿਹਾ, ਹੋ ਰਿਹਾ ਵਾ। ਆ ਤੁਸੀਂ ਵੇਖ ਸਕਦੇ ਜੋ KAPURTHALA ਦੇ ਵਿੱਚੋਂ ਬਹੁਤ ਵੱਡੀ ਗਿਣਤੀ ਤੇ ਸੰਗਤਾਂ ਆਈਆਂ ਵਾ, ਕਿਉਂਕਿ ਟਰਾਲੀਆਂ ਜਿਹੜੀਆਂ ਵਾ।
ਇਹ ਕਿਹੜੀ ਜਗ੍ਹਾ ਜਿੱਥੇ ਤੁਸੀਂ ਇਸ ਵੇਲੇ ਖੜੇ ਆ, ਕਿਹੜਾ ਪਿੰਡ ਆ, ਕੋਈ ਅੰਦਾਜ਼ਾ ਹੈ ਤੁਹਾਨੂੰ ਜਾਂ ਇਹ ਤੁਹਾਡਾ ਠਹਿਰਾਅ ਹੀ ਜਿਹੜਾ ਇੱਥੇ ਕਰਵਾਇਆ ਗਿਆ?
ਦੇਖੋ ਜੀ, ਫਤਿਹਗੜ੍ਹ ਸਾਹਿਬ ਤੋਂ ਅਸੀਂ ਮੇਨ ਰੋਡ ਦੇ ਉੱਪਰ ਜਿਹੜਾ ਵਾ ਉਹ ਤਕਰੀਬਨ ਕੋਈ 15 ਕਿਲੋਮੀਟਰ ਅਗਲੇ ਬੰਨੇ ਖੜੇ ਆ, ਸਾਧੂਗੜ੍ਹ ਪਿੰਡ। ਔਰ ਸਾਡੇ ਤੋਂ 10 ਕਿਲੋਮੀਟਰ ਅਗਲੇ ਬੰਨੇ ਨੂੰ ਤੇ 10 ਕਿਲੋਮੀਟਰ ਪਿਛਲੇ ਬੰਨੇ ਨੂੰ ਜਾਮ ਲੱਗਾ ਪਿਆ ਵਾ। ਐਡੀ ਵੱਡੀ ਗਿਣਤੀ 'ਚ ਟਰਾਲੀਆਂ ਇੱਥੇ ਖਲੋਤੀਆਂ ਵਾ। ਦੂਸਰਾ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਵਾ ਉੱਥੇ ਵੀ ਟਰਾਲੀਆਂ ਖਲੋਤੀਆਂ ਵਾ। ਫਿਰੋਜ਼ਪੁਰ, ਫਾਜ਼ਿਲਕਾ, ਉਹ ਦੂਜੀ ਸਾਈਡ ਤੇ ਟਰਾਲੀਆਂ ਖਲੋਤੀਆਂ ਵਾ। ਲੱਖਾਂ ਦੀ ਗਿਣਤੀ ਵਿੱਚ ਜਿਹੜੀਆਂ ਉਹ ਟਰਾਲੀਆਂ ਇੱਥੇ ਪਹੁੰਚ ਚੁੱਕੀਆਂ ਵਾ। ਪੂਰੇ ਭਾਰਤ ਤੋਂ ਕਿਸਾਨ ਤੇ ਮਜ਼ਦੂਰ ਤੁਰ ਗਏ ਆ, ਪਹੁੰਚ ਚੁੱਕੇ ਆ ਲਾਗੇ ਬਾਰਡਰਾਂ ਦੇ। ਸਵੇਰੇ ਹੱਲਾ ਕਰਾਂਗੇ, ਬੋਲਾਂਗੇ, ਦਿੱਲੀ ਦੇ ਵਿੱਚ ਜਾਵਾਂਗੇ, ਦਿੱਲੀ ਦੇ ਵਿੱਚ ਫੇਰ ਜਿਹੜਾ ਵਾ ਉਹ ਪੰਜਾਬ ਵਸਾਵਾਂਗੇ।
ਆ ਤੁਸੀਂ ਇਹ ਜਗ੍ਹਾ ਸ਼ਮਸ਼ਾਨ ਘਾਟ ਆ ਲੱਗਦਾ ਪਿੰਡ ਸਾਧੂਗੜ੍ਹ, ਸਾਧੂਗੜ੍ਹ ਦੇ ਵਿੱਚ ਸ਼ਮਸ਼ਾਨ ਘਾਟ ਹੀ ਤੁਸੀਂ ਕਿਉਂ ਬੈਠ ਗਏ? ਕੋਈ ਲਾਗੇ ਤੁਹਾਨੂੰ ਹੋਟਲ ਜਾਂ ਕੋਈ ਪੰਪ ਨਹੀਂ ਦਿਖਿਆ?
ਨਹੀਂ ਜੀ, ਅਸੀਂ ਜਥੇਬੰਦੀ ਦਾ ਵਿਧਾਨ ਤੇ ਸੰਵਿਧਾਨ ਦੇ ਨਾਲ ਚੱਲਦੇ ਹਾਂ। ਸਾਡੇ ਆਗੂ ਵੀ ਪੰਨੂ ਸਾਹਿਬ, ਪੰਧੇਰ ਸਾਹਿਬ, ਚੌਟਾਲਾ ਸਾਹਿਬ, ਗੁਰਲਾਲ, ਜਿੰਨੇ ਵੀ ਸਾਡੇ ਸੂਬੇ ਦੇ ਆਗੂ ਆ, ਉਹ ਵੀ ਇਸ ਟਾਈਮ ਤੁਹਾਨੂੰ ਸੜਕ ਤੇ ਮਿਲਣਗੇ, ਉਹ ਵੀ ਟਰਾਲੀਆਂ ਦੇ ਵਿੱਚ ਪਏ ਮਿਲਣਗੇ। ਕੋਈ ਵੀ ਸਾਡਾ ਆਗੂ ਜਿਹੜਾ ਵਾ ਨਾ ਹੋਟਲ ਤੇ ਜਾਂਦਾ ਵਾ ਤੇ ਨਾ ਕੋਈ ਲਾਗੇ ਆਪਦੀ ਠਾਰ ਬਣਾਉਂਦਾ ਵਾ। ਇਸੇ ਤਰ੍ਹਾਂ ਜਿੱਦਾਂ ਦੇ ਸਾਡੇ ਆਗੂ ਆ ਉਦਾਂ ਦੇ ਅਸੀਂ ਆ। ਥਾਂ ਸਾਫ਼ ਸੁਥਰਾ ਸੀਗਾ, ਇੱਥੇ ਪਾਣੀ ਦਾ ਪ੍ਰਬੰਧ ਹੈਗਾ ਸੀਗਾ ਤੇ ਇਸ ਕਰਕੇ ਬਾਲਣ ਦਾ ਵੀ ਸਾਨੂੰ ਪ੍ਰਬੰਧ ਹੋ ਗਿਆ ਮੜੀਆਂ ਦੇ ਵਿੱਚੋਂ। ਇਸ ਕਰਕੇ ਅਸੀਂ ਆਪਦਾ ਡੇਰਾ ਜਿਹੜਾ ਉਹ ਇੱਥੇ ਲਾ ਲਿਆ ਵਾ। ਬਾਕੀ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚੋਂ ਤੇ ਭਾਰਤ ਦੇ ਵਿੱਚੋਂ ਕਿਸਾਨ ਜਿਹੜੇ ਆ ਉਹਨਾਂ ਦਿੱਲੀ ਨੂੰ ਕੂਚ ਕਰ ਲਈ ਆ ਤੇ ਕੱਲ ਦੂਜੀ ਵਾਰ ਜਿਹੜਾ ਵਾ ਉਹ ਦਿੱਲੀ ਦੇ ਵਿੱਚ ਜਾਵਾਂਗੇ, ਕਿਉਂਕਿ ਜਿਹੜੇ ਜਿਹੜੇ ਬੈਰੀਗੇਡ ਕੀਤੇ ਆ ਸਰਕਾਰ ਨੇ ਉਹ ਲੋਕਾਂ ਦੇ ਅਗਾੜੀ ਕੁਝ ਵੀ ਨਹੀਂ ਗੇ, ਪਰ ਇੱਥੋਂ ਸਾਫ਼ ਹੁੰਦਾ ਵਾ ਕਿ ਬੀਜੇਪੀ ਜਿਹੜੀ ਆ ਉਹ ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਆ ਤੇ ਆਰਐਸਐਸ ਦੀਆਂ ਨੀਤੀਆਂ ਜਿਹੜੀਆਂ ਉਹਨੂੰ ਲਾਗੂ ਕਰ ਰਹੀ ਆ। ਚੜ੍ਹਦੀ ਕਲਾ ਦੇ ਵਿੱਚ ਮੋਰਚਾ ਜਿੱਤ ਕੇ ਤੇ ਫਿਰ ਅਸੀਂ ਆਵਾਂਗੇ। ਲੜਾਈ ਆਰ ਪਾਰ ਦੀ ਆ। ਜਿਹੜੇ ਮੇਰੇ ਵੀਰ ਅਜੇ ਘਰਾਂ ਦੇ ਵਿੱਚ ਆ, ਅਜੇ ਸਲਾਹਾਂ ਕਰੀ ਜਾਂਦੇ ਆ, ਉਹਨਾਂ ਨੂੰ ਸਾਡੀ ਬੇਨਤੀ ਆ ਵੀ ਲੜਾਈ ਸਾਰਿਆਂ ਦੀ ਆ, ਕਿਰਤ ਘਣ ਨਾ ਬਣੋ ਤੇ ਰਣ ਮੈਦਾਨ ਵਿੱਚ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਤੁਹਾਡੀ ਮੀਟਿੰਗ ਦਾ ਰਾਤ ਨੂੰ ਜੋ ਸਿੱਟਾ ਨਿਕਲਿਆ, ਉਹਦੀ ਅਗਲੀ ਰਣਨੀਤੀ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ KAPURTHALA ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ। ਜੋ ਸਾਡੀ ਕੱਲ ਕੇਂਦਰ ਦੇ ਨਾਲ ਮੀਟਿੰਗ ਸੀਗੀ 12 ਤਰੀਕ ਨੂੰ 5 ਵਜੇ, ਉਹ ਮੀਟਿੰਗ ਤਾਂ ਲੰਬਾ ਸਮਾਂ ਚੱਲੀ ਆ, ਤਕਰੀਬਨ 4-5 ਘੰਟੇ, ਪਰ ਉਹਦੇ ਚੋਂ ਨਿਕਲਿਆ ਕੁਝ ਨਹੀਂ, ਕਿਉਂਕਿ MSP ਜਿਹੜੀ ਆ ਇਹ ਤੋਂ ਘੱਟ ਜਿਹੜੀ ਆ ਕਿਸਾਨਾਂ ਦੀ ਗੱਲ ਨਹੀਂ ਹੈਗੀ। ਉਹਦੇ ਤੇ ਜਿਹੜੀ ਆ ਕੋਈ ਗੱਲਬਾਤ ਨਹੀਂ ਨਿਕਲੀ ਤੇ ਕੇਂਦਰ ਜਿਹੜੀ ਆ ਟਾਲ ਮਟੋਲ ਕਰ ਰਹੀ ਆ। ਕੇਂਦਰ ਚਾਹੁੰਦੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਲਾਰਾ ਲੱਪਾ ਲਾਇਆ ਜਾਵੇ, ਪਰ ਜੋ ਜਥੇਬੰਦੀ ਨੇ ਐਲਾਨ ਕੀਤਾ ਸੀਗਾ, ਸੰਯੁਕਤ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਤੇ 18 ਜਥੇਬੰਦੀਆਂ ਦੀ ਜਿਹੜੀ ਕਾਲ ਆ, ਉਹਨਾਂ ਨੇ ਕਿਹਾ ਵੀ ਅਸੀਂ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ। ਇਸ ਕਰਕੇ ਉਹ ਮੀਟਿੰਗ ਜਿਹੜੀ ਆ ਬੇਸਿੱਟਾ ਹੀ ਰਹੀ ਆ। ਅੱਜ 10 ਵਜੇ ਜਿਹੜਾ ਵਾ ਉਹ ਆਪਾਂ ਸ਼ੰਭੂ ਬਾਰਡਰ ਜਿਹੜਾ ਪਾਰ ਕਰਾਂਗੇ। ਬੜੀ ਚੜ੍ਹਦੀ ਕਲਾ ਦੇ ਵਿੱਚ ਆ, ਸੰਗਤ ਬਹੁਤ ਆ, ਟਰਾਲੀਆਂ ਦੀ ਕੋਈ ਗਿਣਤੀ ਨਹੀਂ ਹੋ ਰਹੀ। ਕਈ ਵਾਰੀ ਅਸੀਂ ਵੀ ਗਏ ਆ, ਪੱਤਰਕਾਰ ਵੀਰ ਵੀ ਲੱਗੇ ਆ, ਸਾਡੇ ਜ਼ਿਲ੍ਹੇ ਦੇ ਪੱਤਰਕਾਰ, ਆਪਣੇ ਪ੍ਰੈਸ ਸਕੱਤਰ ਜੌਨਾਂ ਦੇ, ਪਰ ਜਿਹੜੀ ਉਹਦੀ ਗਿਣਤੀ ਨਹੀਂ ਹੋ ਸਕੀ। ਲੱਖਾਂ ਦਾ ਇਕੱਠ ਆ ਤੇ ਤਿੰਨਾਂ ਬੰਨਿਆਂ ਤੋਂ ਹਮਲਾ ਬੋਲ ਕੇ ਤੇ ਅੱਜ ਦਿੱਲੀ ਦੇ ਵਿੱਚ ਐਂਟਰ ਹੋਵਾਂਗੇ। ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ ਤੇ ਚੜ੍ਹਦੀ ਕਲਾ 'ਚ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।